ਇਹ ਲੇਵੇ ਦੀ ਬਣਤਰ ਬੁੰਤਰ ਤੁਸੀਂ ਦੇਖ ਲਓ, 75,000 ਰੁਪਏ ਦੀ ਆਹ ਗਾਂ ਤੁਹਾਨੂੰ ਮਿਲ ਜੂਗੀ, ਮਗਰ ਵੱਛੀ ਹੈ ਇਹਦੇ।
ਆ ਕੇ ਦੋ ਡੰਗ ਚੋ ਲੇ, ਜੇ ਫਾਲਟ ਲੱਗਿਆ ਆਪਾਂ ਤੇਲ ਖਰਚਾ ਕੋਲੋਂ ਦੇ ਦਿਆਂਗੇ ਜੀ।
ਦੂਜਾ ਸੂਆ, ਤਾਜੀ ਸੂਈ ਹੈ, ਜਿੰਨਾ ਕੁ ਲੇਵਾ ਬਣਾਇਆ ਤੁਹਾਡੇ ਸਾਹਮਣੇ ਆ। ਲਾ ਦੇਖ ਲਓ, 82,000 ਰੁਪਏ ਦੀ ਤੁਹਾਨੂੰ ਆਹ ਮਿਲ ਜੂਗੀ।
ਠੀਕ ਹੈ। ਕਰੀਦੇ ਹੀ ਅਗਲਾ ਇੱਕ ਦਿਨ ਦੀ ਸੂਈ ਥੱਲੇ ਆਂਦਾ ਜੀ, ਅੱਜ 25 ਕਿਲੋ ਹਾਜ਼ਰ ਹੈ।
ਹਾਂ,
ਉਹ ਗੱਲ ਨਹੀਂ ਜੀ, ਬਸ 15-16 ਕਿਲੋ ਬੌਲਾ ਚੋਣ ਵਾਲਾ
ਕੱਦ ਕਾਠ ਵੀ ਪੂਰਾ ਤੇ ਲੇਵੇ ਦੀ ਤਾਂ ਬਹੁਤ ਸੋਹਣੀ ਸੁਨੱਖੀ। ਇਹ ਫਾਰਮ ਦੇ ਵਿੱਚੋਂ ਆਈ ਹੋਈ ਵਹਿੜ ਹੈ ਇਹ, PDFA ਦੇ ਸੀਮਨ ਦੀ ਕਹਿੰਦੇ ਸੀ। ਕੀ ਰੇਟ ਬਾਈ ਖੜਾ ਸੇਵਕਾ, ਕੀ ਰੇਟ ਦੀ ਰਹੂ ਬਾਈ ਫਿਰ
ਕਰਕੇ ਥੋੜਾ ਜਿਹਾ। ਇਹ ਬਾਈ ਜੀ ਆਪਾਂ 70,000 ਰੁਪਏ ਦੀ ਦੇ ਦਿਆਂਗੇ, ਉਹ 1000 ਛੋਟ ਹੋ ਜੂਗੀ ਜੀ, ਦੋ ਕਰ ਦਿਆਂਗੇ ਜੀ ਛੋਟ।
ਟਾਟਾ ਬਾਟਾ ਬਾਈ ਜਮਾਂ ਹੀ ਬਸ। ਕਿੰਨੀ? 60।
ਪਿਛਲੀ ਵੀਡੀਓ ਦੇ ਵਿੱਚ ਇੱਕ ਦੇ ਵਿੱਚ ਕਮੈਂਟ ਸੀ, ਬਾਈ ਨੇ ਆਪਾਂ ਨੂੰ ਨਾਮ ਸ਼ਨਾਮ ਦਿੰਦਾ ਸੀ ਵੀ ਠੱਗ ਹੈ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਧੌਲੇ ਕਿੰਗਰੇ ਦੇ ਵਿੱਚ। ਮਿੱਤਰੋ ਅੱਜ ਨਾ ਆਪਾਂ ਤੁਹਾਨੂੰ ਤਿੰਨ ਵੈੜਾਂ ਤਾਂ ਇੱਥੋਂ ਆਪਾਂ ਸੂਈਆਂ ਦਿਖਾਵਾਂਗੇ, ਤਾਜ਼ੀਆਂ ਸੂਈਆਂ ਆ ਗਈਆਂ ਵੈੜਾਂ ਇਹ। ਇੱਕ ਇਹਨਾਂ ਦੇ ਵਿੱਚੋਂ ਜਿਵੇਂ ਪਹਿਲੇ ਨੰਬਰ ਦੇ ਉੱਤੇ ਆ ਗਈ ਜਰਸੀ, ਤੇ ਬਾਕੀ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਫਾਰਮ ਬਾਈ ਦਾ ਹਨਾ, ਇੱਧਰ ਮਿਲਕਿੰਗ ਦਾ ਕੰਮ ਜਿਹੜਾ ਹੈਗਾ ਚੱਲੀ ਜਾਂਦਾ ਮਿੱਤਰੋ। ਤੇ ਬਾਹਰ ਵੀ ਜਿਹੜੀਆਂ ਗਾਵਾਂ ਖੜੀਆਂ, ਮੈਂ ਉਹ ਗਾਵਾਂ ਵੀ ਤੁਹਾਨੂੰ ਦਿਖਾ ਦੇਣਾ ਹੈਗਾ। 6 ਗਾਵਾਂ ਮਿੱਤਰੋ ਇੱਧਰਲੇ ਪਾਸੇ ਆ ਗਈਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਇਹ ਗਾਵਾਂ ਸੂਣ ਦੇ ਵਿੱਚ ਹਜੇ ਦਿਨ ਇਹਨਾਂ ਦੇ ਪਏ ਆ, ਇਹ ਗੱਭਣਾਂ ਗਾਵਾਂ ਆ ਗਈਆਂ। ਬਾਕੀ ਬਾਈ ਤੋਂ ਆਪਾਂ ਰੇਟ ਵਗੈਰਾ ਸਾਰੇ ਕਨਫਰਮ ਕਰ ਲਾਂਗੇ। ਇੱਧਰਲੇ ਪਾਸੇ ਜਿਹੜੀ ਆਹ ਵਹਿੜ ਆ ਨਾ, ਇਹ ਜਮਾਂ ਜਾਇਜ਼ ਰੇਟ ਬਾਈ ਆਪਾਂ ਕਹਿੰਦਾ ਦੇਵਾਂਗੇ। ਇਹ ਵੀ ਸੂਣ ਦੇ ਵਿੱਚ ਹਜੇ ਦਿਨ ਬਾਕੀ ਪਏ ਨੇ। ਬਾਕੀ ਆਜੋ ਆਪਾਂ ਬਾਈ ਨਾਲ ਕਰਵਾਈਏ ਗੱਲਬਾਤ ਤੇ ਇਹਨਾਂ ਗਾਵਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ ਜੀ?
ਨਾਮ ਮੇਰਾ ਜੀ ਸੁਰਿੰਦਰ ਸਿੰਘ ਹੈ ਜੀ, ਪਿੰਡ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ ਬਾਈ ਸੁਰਿੰਦਰ, ਹੋਰ ਬਾਈ ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ ਜੀ, ਵਧੀਆ ਜੀ, ਕਿਰਪਾ ਜੀ ਮਹਾਰਾਜ।
ਕੰਮ ਕਿਵੇਂ ਚੱਲੀ ਜਾਂਦਾ? ਅੱਛਾ, ਫਾਰਮ ਕਿਵੇਂ ਆਪਣਾ, ਸਹੀ ਆ?
ਠੀਕ ਹੈ ਜੀ। ਹਾਂਜੀ,
ਗਰਮੀ ਹੈ, ਗਰਮੀ ਦੇ ਵਿੱਚ ਪ੍ਰੋਬਲਮ ਆ ਜਾਂਦੀਆਂ, ਕੋਈ ਸਾਹਮਣਾ ਕਰਨਾ ਪਿਆ?
ਨਹੀਂ ਗਰਮੀ ਤਾਂ ਅਕਸਰ ਆਉਂਦੀ ਹੈ ਜੀ, ਗਰਮੀ ਤਾਂ ਮੰਨਦੀਆਂ ਹੀ ਹੈ ਜੀ।
ਠੀਕ ਆ,
ਉਹੋ ਜਿਹਾ ਫਫਾਰਾਂ ਫਫੂਰਿਆਂ ਵਾਲਾ ਸਿਸਟਮ ਹੋ ਜਾਂਦਾ ਜੀ ਫਿਰ ਸਾਰੀ ਦਿਹਾੜੀ।
ਠੀਕ ਆ। ਬਾਕੀ ਇੱਕ ਗੱਲ ਹੋਰ ਆ ਬਈ ਹਨਾ, ਆਪਾਂ ਉੱਪਰ ਦੇਖਿਆ ਤੁਸੀਂ ਫਾਰਮ ਪਾਇਆ ਤੇ ਬੱਬਲ ਸ਼ੀਟ ਵੀ ਪਾਈ ਆ, ਇਹਦਾ ਵੀ ਬੜਾ ਇੱਕ ਰੋਲ ਰਹਿੰਦਾ ਹਨਾ ਗਰਮੀ ਨੂੰ ਰੋਕਣ ਦਾ।
ਹਾਂਜੀ, ਬਹੁਤ ਫਰਕ ਹੈ ਜੀ ਇਹਦਾ, ਬਹੁਤ ਜ਼ਿਆਦਾ ਫਰਕ ਹੈ ਜੀ ਇਹਦਾ। ਹਾਂਜੀ,
ਤੇ ਸੁਰਿੰਦਰ ਵੀਰੇ ਫਿਰ ਆਪਣਾ ਜੇ ਆਪਾਂ ਹੁਣ ਮੈਂ ਇੱਕ ਗੱਲ ਹੋਰ ਪੁੱਛਾਂ ਵੀ ਆਪਣੇ ਫਾਰਮ ਦੇ ਵਿੱਚ ਜਿਹੜੀਆਂ ਦੁੱਧ ਤੇ ਲੱਗੀਆਂ ਹੋਈਆਂ ਗਾਵਾਂ, ਇਹ ਕਿੰਨੀਆਂ ਗਾਵਾਂ ਆ ਗਈਆਂ?
ਇਹ ਬਾਈ ਜੀ ਆਪਣੇ ਕੋਲੇ ਮਿਲਕਿੰਗ ਤੇ 12-13 ਗਾਈਆਂ ਜੀ ਇਸ ਟਾਈਮ।
ਠੀਕ ਹੈ, ਮਿਲਕਿੰਗ ਦੇ, ਬਾਕੀ ਉਧਰਲੇ ਪਾਸੇ ਦੂਜੀਆਂ।
ਹਾਂਜੀ, ਕੁਛ 5-6 ਗਾਈਆਂ ਆਪਣੇ ਕੋਲੇ ਇਹ ਡਰਾਈ ਵਾਲੇ ਪਾਸੇ ਹੈ ਜੀ।
ਠੀਕ ਹੈ, ਚਲੋ ਆ ਜਾਓ ਬਈ ਫਿਰ ਆਪਾਂ ਇੱਧਰਲੇ ਪਾਸੇ ਜਿਹੜੀਆਂ ਆਪਣੇ ਕੋਲੇ ਆਹ ਗਾਵਾਂ ਆ ਗਈਆਂ ਆਪਣੇ ਕੋਲੇ ਵਿਕਰੀ ਵਾਲੀਆਂ, ਜਿਵੇਂ ਪਹਿਲੇ ਨੰਬਰ ਵਾਲੀ ਵਹਿੜ ਬਾਈ ਜਿਹੜੀ ਆਹ ਆ ਗਈ, ਦੂਜਾ ਸੂਆ।
ਹਾਂਜੀ ਹਾਂਜੀ, ਇਹ ਬਾਈ ਜੀ ਦੂਜਾ ਸੂਆ ਹੈ ਜੀ। ਹਾਂਜੀ, ਰਾਤ ਦੀ ਸੂਈ ਹੈ ਜੀ ਇਹ, ਅੱਜ ਹੀ ਆਈ ਆਪਣੇ ਕੋਲੇ ਤਾਂ ਜੀ।
ਠੀਕ ਹੈ, ਠੀਕ ਆ।
ਹਾਂਜੀ,
ਮਤਲਬ ਮਗਰ ਵੀ ਵੱਛੀ ਆ ਗਈ।
ਮਗਰ ਵੀ ਵੱਛੀ ਹੈ ਜੀ, ਪੰਜਾਬ ਵਾਲੀ ਜਰਸੀ ਜੀ।
ਆਪਾਂ ਇਹਨੂੰ ਜਰਸੀ ਪੰਜਾਬ ਵਾਲੀ, ਦੂਜਾ ਸੂਆ ਬਾਈ, ਕਿੰਨੇ ਕੁ ਦੁੱਧ ਵਾਲੀ ਹੈ?
ਹਾਂਜੀ ਬਾਈ ਜੀ, ਦੁੱਧ ਜਿੰਨਾ ਮਰਜ਼ੀ ਕੋਈ ਮੰਨ ਲੇ ਜੀ, ਪਰ 20-22 ਕਿਲੋ ਦੁੱਧ ਵਾਲੀ 20 ਦੇ ਆਸੇ-ਪਾਸੇ ਵਾਲੀ ਵਹਿੜ ਹੈਗੀ ਹੈ ਜੀ।
ਹਾਂ ਠੀਕ ਆ, ਲਓ ਵੀ ਆ।
ਪੂਰੀ ਸਾਫ ਸੁਥਰੀ ਹੈ ਜੀ, ਲੇਵੇ ਵਾਲੀ ਹੈ।
ਹਾਂ ਠੀਕ ਹੈ, ਇਹ ਆਹ ਦੇਖ ਲਓ ਮਿੱਤਰੋ, 20-22 ਕਿਲੋ ਵਾਲੀ ਜਰਸੀ ਪੰਜਾਬ ਵਾਲੀ, ਚੈੱਕ ਕਰ ਲਓ, ਦੂਜਾ ਸੂਆ, ਤਾਜੀ ਸੂਈ ਆ, ਜਿੰਨਾ ਕੁ ਲੇਵਾ ਬਣਾਇਆ ਤੁਹਾਡੇ ਸਾਹਮਣੇ ਆ। ਲੈ ਵੀ ਇਹ ਵੱਛੀ ਦਾ ਬਹੁਤ ਜ਼ਿਆਦਾ ਕਰਦੀ ਆ ਇਹ ਗਾਂ ਨਾ।
ਇਹ ਨਾ ਜੀ ਥੋੜਾ ਜਿਹਾ ਧਲੈਰਾ ਧਲੂਰਾ ਨਹੀਂ ਪਾਇਆ ਸੀਗਾ, ਇੱਕ ਗੱਡੀ ਤੇ ਚੜ੍ਹ ਕੇ ਆਈ ਕਰਕੇ ਥੋੜਾ ਜਿਹਾ।
ਠੀਕ ਆ ਗੱਲ। ਅੱਛਾ,
ਹਾਂ, ਬਾਕੀ ਕੋਈ ਐ ਨਹੀਂ ਵੀ ਕੋਈ ਗਰਮ ਹੋਊਗੀ ਜਾਂ ਕਿਵੇਂ।
ਠੀਕ ਆ।
ਹਾਂਜੀ।
ਤੇ ਬਾਈ ਇਹਦਾ ਰੇਟ ਕੀ ਕਰਤਾ?
ਇਹ ਬਾਈ ਜੀ ਆਪਾਂ 85,000 ਰੁਪਏ ਦੀ ਦੇ ਦਾਂਗੇ ਜੀ।
ਠੀਕ ਆ, ਮਾਣ ਤਾਨ ਹੋ ਜਾਊਗਾ ਕੋਈ?
ਛੋੜ ਛੱਪਾ ਹੀ ਹੋਊਗਾ ਜੀ, ਕੋਈ ਬਾਹਲਾ ਨਹੀਂ ਹੋਣਾ। ਜੇ ਕੋਈ ਆਖੇ ਵੀ 70 75 ਦੀ ਹੋ ਜੂ, ਨਹੀਂ ਹੋਣੀ।
ਠੀਕ ਆ। ਲੋ ਵੀ ਮਿੱਤਰੋ, ਆਹਾ ਜਰਸੀ ਗਾਂ ਮਗਰ ਵੱਛੀ, ਤੁਸੀਂ ਚੈੱਕ ਕਰ ਲਓ। ਥਣ ਲੇਵੇ ਦੀ ਜਿਹੜੀ ਹੈਗੀ ਆ ਸੋਹਣੀ ਆ। ਇਹ ਲੈ ਜਾਓ ਕਰਾਂ।
ਬਾਕੀ ਐ ਨਹੀਂ ਜੀ ਵੀ ਹਿਮਾਚਲ ਵਾਲੀ ਹੋਊਗੀ ਜਾਂ ਛੋਟੀ ਜੀ ਹੋਊਗੀ।
ਹਾਂ ਹਾਂ, ਹੈ ਵੱਡੀ ਪੰਜਾਬ ਵਾਲੀ।
ਹਾਂਜੀ ਹਾਂਜੀ, HF ਗਾਂ ਜਿੱਡਾ ਕੱਦ ਹੈ ਜੀ।
ਅੱਛਾ, ਜਿਵੇਂ ਸੁਰਿੰਦਰ ਵੀਰੇ, ਜਿਵੇਂ ਇੱਧਰਲੇ ਪਾਸੇ ਆਪਣੇ ਇੱਕ ਗਾਂ ਸੂਈ ਹੋਈ ਆ ਗਈ ਦੂਜੇ ਨੰਬਰ ਵਾਲੀ, ਇਸ ਵਹਿੜ ਦਾ ਮੈਨੂੰ ਦੱਸੇਗਾ ਬਈ ਸੂਆ ਕਿੰਨਵਾਂ?
ਹਾਂਜੀ, ਇਹ ਬਾਈ ਜੀ ਪਹਿਲਾ ਸੂਆ ਜੀ, ਦੋ ਦੰਦ ਹੈ ਤੇ ਦੋ ਦੰਦ, ਹਾਂਜੀ।
ਅੱਛਾ, ਮੂੰਹੋਂ ਦੋ ਦੰਦ। ਠੀਕ ਆ।
ਇਹ ਵੀ ਰਾਤ ਦੀ ਸੂਈ ਹੈ ਜੀ।
ਰਾਤ ਦੀ ਸੂਈ, ਕਿੰਨੇ ਕੁ ਦੁੱਧ ਬਾਅਦ ਵਾਲੀ ਆ ਬਈ ਤੇ ਮਗਰ ਕੀ ਹੈ?
ਦੁੱਧ ਬਾਈ ਜੀ 18-20 ਕਿਲੋ। ਆਪਣੇ ਕੋਲੇ ਅੱਜ ਨਾ ਜੀ ਪੰਜ ਵਹਿੜਾਂ ਸੀਗੀਆਂ, ਪੰਜਾਂ ਪਿੱਛੇ ਹੀ ਵੱਛੀਆਂ ਸੀਗੀਆਂ।
ਅੱਛਾ,
ਦੋ ਤਾਂ ਵੱਛੀਆਂ ਵਾਲੀਆਂ ਤੁਹਾਡੇ ਅੱਗੇ ਅੱਗੇ ਚੜ੍ਹ ਕੇ ਗਈਆਂ ਜੀ, ਤਿੰਨ ਗਾਈਆਂ ਵੈਸੇ ਗੱਭਣਾਂ ਕਿਸੇ ਨੇ, ਪੰਜ ਗਾਈਆਂ ਵਿਕੀਆਂ ਸੀ ਅੱਜ।
ਹਾਂਜੀ, ਠੀਕ ਆ,
ਹਾਂਜੀ, ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਪੰਜ ਵਹਿੜਾਂ ਸੂਈਆਂ ਜੀ, ਪੰਜਾਂ ਨੇ ਹੀ ਵੱਛੀਆਂ ਦਿੱਤੀਆਂ।
ਠੀਕ ਆ।
ਹਾਂਜੀ,
ਹਾਂ, ਅੱਛਾ, ਇਹਦਾ ਬਈ ਫਿਰ ਰੇਟ ਕੀ ਰਹੂਗਾ?
ਇਹ ਬਾਈ ਜੀ ਆਪਾਂ ਰੇਟ ਕਿੰਨਾ ਹੀ ਇਹਦਾ ਫਿਕਸ 75,000 ਰੁਪਇਆ ਲਵਾਂਗੇ ਜੀ ਆਪਾਂ।
ਠੀਕ ਆ, ਮਗਰ ਗਿਫਟ ਵੀ ਵੱਛੀ ਆ, ਹਨਾ?
ਵੱਛੀ ਆ, ਹਾਂਜੀ, ਵੱਛੀ ਵੀ ਪੂਰੀ ਚੰਗੀ ਹੈ ਜੀ।
ਲੈ ਵੀ ਆਹ ਦੇਖ ਲਓ, ਹਾਂ ਵੱਛੀ ਵੀ ਚੰਗੀ ਆ। ਲੈ ਵੀ ਪਿੰਕ ਨੋਜ਼ ਵਾਲੀ ਵੱਛੀ ਆ ਮਿੱਤਰੋ, ਚੈੱਕ ਕਰ ਲਓ। ਤੇ ਖੋਲ ਬਈ ਕਰਾਂ ਸੇਵਕ, ਆਪਾਂ ਤੋੜ ਕੇ ਦਿਖਾਈਏ।
ਖੋਲ
ਦੋ ਦੰਦ ਵਹਿੜ, ਪਹਿਲਾ ਸੂਆ ਮਿੱਤਰੋ। ਇਹ ਲੈ ਵੀ ਮਿੱਤਰੋ, ਆਹ ਦੇਖ ਲਓ, ਪਹਿਲੇ ਸੂਏ ਵਾਲੀ ਵਹਿੜ ਦਾ ਕੱਦ ਕਾਠ ਚੈੱਕ ਕਰ ਲਓ। ਐ ਨਹੀਂ ਹੈਗਾ ਵੀ ਛੋਟਾ ਜਿਹਾ ਕੱਦ ਹੋਊਗਾ। ਤੇ ਲੇਵੇ ਦੀ ਬਣਤਰ ਬੁੰਤਰ ਤੁਸੀਂ ਦੇਖ ਲਓ। 75,000 ਰੁਪਏ ਦੀ ਆਹ ਗਾਂ ਤੁਹਾਨੂੰ ਮਿਲ ਜੂਗੀ, ਮਗਰ ਵੱਛੀ ਹੈ ਇਹਦੇ। ਤੇ ਰੇਟ ਇਸ ਗਾਂ ਦਾ ਜਿਹੜਾ ਹੈਗਾ ਵਾਜਬ ਲੱਗਿਆ ਤਾਂ ਦੱਸਿਓ ਜ਼ਰੂਰ। ਬਾਕੀ ਬਰੀਡ ਦੇ ਵਿੱਚ ਹੀ ਪੈਂਦੀ।
ਬਾਈ ਜੀ ਦੋ ਦੰਦ ਮੂੰਹੋਂ ਹੈ ਜੀ, ਵਧੀਆ ਸੀਲ ਠੰਡੀ, ਥੋੜੀ ਜਿਹੀ ਅਲਕਤ ਕੀਤੀ ਹੈ ਜੀ ਸਵੇਰੇ ਨੇ।
ਦੋ ਦੰਦ ਹੀ। ਠੀਕ ਆ, ਲੈ ਵੀ ਹਾਂ
ਰਾਤ ਦੀ ਸੂਈ ਸੀਗੀ, ਰਾਤ ਵੀ ਬੱਚਾ ਚੰਗਾਇਆ, ਸਵੇਰੇ ਕੋਈ 4 ਕਿਲੋ ਬੋਲਾ ਕੱਢਿਆ ਹੋਣਾ ਜੀ, ਥੋੜੀ ਜਿਹੀ ਅਲਕਤ ਕੀਤੀ ਹੈ।
ਠੀਕ ਹੈ,
ਬਾਕੀ ਐ ਨਹੀਂ ਕੋਈ ਬਾਹਲੀ ਅਲਕਤ ਵਾਲੀ ਹੋਵੇ ਜਾਂ ਕੋਈ ਭੈੜੀ ਹੋਵੇ।
ਠੀਕ ਹੈ ਗੱਲ।
ਹਾਂਜੀ,
ਤੇ ਬਾਈ ਫਿਰ ਇੱਕ ਜਿਹੜੀ ਹੋਰ ਆ ਗਈ, ਇਹਦੇ ਮਗਰ ਵੀ ਵੱਛੀ ਹੈ।
ਇਹਦੇ ਮਗਰ ਵੀ ਵੱਛੀ ਹੈ ਜੀ।
ਯਾਰ ਇਹ ਤਾਂ ਕੱਦ ਕਾਠ ਵੀ ਤੇ ਲੰਮੀ ਲੰਮੀ ਤਾਂ ਪੂਰੀ ਹੈ ਇਹ।
ਹਾਂਜੀ, ਇਹ ਬਾਈ ਜੀ ਦੂਜਾ ਸੂਆ ਜੀ।
ਇਹਦਾ ਸੂਆ ਬਾਈ ਫਿਰ ਸੁਰਿੰਦਰ? ਹਾਂ,
ਮਾਲਕ ਪਹਿਲਣ ਥੱਲੋਂ 24-25 ਕਿਲੋ ਦੁੱਧ ਦੱਸਦੇ ਸੀਗੇ ਜੀ ਚੋਇਆ ਵਿਆ, ਤੇ ਇਹਨੂੰ ਅੱਜ ਦੂਜਾ ਤੀਜਾ ਦਿਨ ਹੈ ਜੀ ਸੂਈ ਨੂੰ।
ਅੱਛਾ, ਮਗਰ ਵੱਛੀ।
ਹਾਂਜੀ, ਇਹਦੇ ਥੱਲੇ ਬਾਈ ਜੀ 15 ਕਿਲੋ ਤੋਂ ਬਾਹਰ ਬੌਲਾ ਹੋਊਗਾ। ਐਵੇਂ ਆਪਾਂ ਆਖਣ ਨੂੰ ਆਖ ਦਈਏ ਕਈਆਂ ਬਾਈ ਵੇਖੀ ਕਰੀਦੇ ਹੀ ਅਗਲਾ ਇੱਕ ਦਿਨ ਦੀ ਸੂਈ ਥੱਲੇ ਆਂਦਾ ਹੀ ਅੱਜ 25 ਕਿਲੋ ਹਾਜ਼ਰ ਹੈ, ਉਹ ਗੱਲ ਨਹੀਂ ਜੀ।
ਠੀਕ, ਹਾਂ
ਬਾ 15-16 ਕਿਲੋ ਬੌਲਾ ਚੋਣ ਵਾਲਾ ਹੋਊਗਾ ਜੀ। ਵੈਸੇ ਇਹਨੂੰ ਅੱਜ ਬੱਚਾ ਚੁੰਗ ਗਿਆ, ਥੋੜਾ ਜਿਹਾ ਅੱਗੇ ਬੰਨਿਆ ਕਰਿਆ ਸੀਗਾ ਤੇ ਉਹ ਬਸ।
ਠੀਕ ਹੈ, ਠੀਕ ਹੈ, ਨਹੀਂ ਕੋਈ ਗੱਲ ਨਹੀਂ।
ਹਾਂਜੀ,
ਤੇ ਇਹਦਾ ਰੇਟ ਕੀ ਰਹੂ ਬਾਈ ਫਿਰ?
ਇਹ ਬਾਈ ਜੀ ਆਪਾਂ 85,000 ਰੁਪਏ ਦੀ, 82 ਦੀ ਦੇ ਦਿਆਂਗੇ ਜੀ। ਹਾਂਜੀ, 82,000।
82 ਦੀ। ਠੀਕ ਆ, ਲਿਆਓ ਕਰਾਂ। ਲੈ ਵੀ ਆਹ ਦੇਖ ਲਓ, ਇਹਦੇ ਮਗਰ ਵੀ ਵਹਿੜ ਦੇ ਵੱਛੀ ਆ। ਹੁਣ 15 ਕਿਲੋ ਜਿਹੜਾ ਹੈਗਾ ਦੁੱਧ ਤੁਹਾਨੂੰ ਤਿਆਰ ਮਿਲੂਗਾ। ਲੈ ਜਾਓ। ਦੇਖੋ ਹੁਣ ਤੁਸੀਂ ਇਸ ਵਹਿੜ ਦਾ ਕੱਦ ਕਾਠ ਵੀ ਚੈੱਕ ਕਰ ਲਓ, ਜਿਵੇਂ ਬਾਈ ਕਹਿੰਦਾ ਵੀ ਇਹ ਮੂਹਰਲੇ ਥਣ ਚੁੰਗ ਗਈ।
ਅਗਲੇ ਦੋਵੇਂ ਥਣ ਹੀ ਚੁੰਗੇ ਪਏ ਆ ਜੀ, ਇੱਕ ਥਣ ਵੱਧ ਚੁੰਗਿਆ।
ਠੀਕ ਆ, ਲੈ ਵੀ ਆਹ ਦੇਖ ਲਓ, 82,000 ਰੁਪਏ ਦੀ ਤੁਹਾਨੂੰ ਆਹ ਮਿਲ ਜੂਗੀ।
ਬਾਕੀ ਥਣਾ ਥੁਣਾ ਦੀ ਜਿਹੜੀ ਹੈਗੀ ਫੁੱਲ ਜ਼ਿੰਮੇਵਾਰੀ ਹਨਾ।
ਮਾੜਾ ਜਿਹਾ ਤੁਸੀਂ ਦਿਖਾ ਦਿਓ ਜੀ ਨੇੜੇ ਕਰਕੇ ਬੇਸ਼ੱਕ ਦੀ। ਹਾਂਜੀ ਬਾਈ ਜੀ, ਦੋ ਟਾਈਮ ਤਸੱਲੀ ਕਰਕੇ ਲਿਜਾ ਸਕਦਾ ਬੰਦਾ ਕੋਈ ਵੀ।
ਇਹ ਆ ਦੇਖੋ ਤੁਸੀਂ, ਠੀਕ ਆ, ਠੀਕ ਆ। ਬਾਕੀ ਮੈਨੂੰ ਐਂ ਦੱਸ ਦੇ ਵੀਰੇ, ਕਈ ਵਾਰੀ ਕੋਈ ਕਹਿ ਜਾਂਦਾ ਵੀ ਥਣਾ ਜੀ ਫਾਲਟ ਨਾ ਹੋਵੇ, ਐ ਨਾ ਹੋਵੇ, ਤੇ ਉਹਦੀ ਤਾਂ ਆਪਣੀ ਫੁੱਲ ਜ਼ਿੰਮੇ।
ਬਾਈ ਜੀ ਜੇ ਕੋਈ ਬੰਦਾ ਆ ਕੇ ਦੋ ਡੰਗ ਚੋਲੇ, ਜੇ ਫਾਲਟ ਲੱਗੇ ਆਪਾਂ ਤੇਲ ਖਰਚਾ ਕੋਲੋਂ ਦੇ ਦਿਆਂਗੇ ਜੀ, ਇਹ ਵੀ ਗੱਲ ਹੈ।
ਠੀਕ ਆ ਗੱਲ, ਵੈਰੀ ਗੁੱਡ ਜੀ। ਆ ਜਾਓ ਕਰਾਂ ਬਾਈ ਸੁਰਿੰਦਰ, ਹੁਣ ਆਪਾਂ ਬਾਹਰ ਚੱਲ ਗਏ ਹਨਾ।
ਬਾਕੀ ਜਿਹੜੀ ਕੋਈ ਫਾਲਟ ਵਾਲੀ ਹੋਊਗੀ ਉਹ ਆਪਣੀ ਵੀਡੀਓ ਦੇ ਵਿੱਚ ਨਹੀਂ ਆਉਂਦੀ ਜੀ, ਮੰਡੀ ਪਾ ਕੇ ਵੇਚ ਦਿਆਂਗੇ ਆਪਾਂ, ਭਲਾ 50,000 ਹੀ ਘਟ ਜੇ, ਉਹ ਵੀਡੀਓ ਦੇ ਵਿੱਚ ਨਹੀਂ ਵੇਚਦੇ।
ਹਾਂ ਸਹੀ ਗੱਲ ਆ। ਨਹੀਂ ਇਹ ਤੇਰੀ ਮਤਲਬ ਮੈਂ ਵੀ ਸਿਫਤ ਕਰਦਾਗਾ।
ਹਾਂਜੀ
ਹਾਂ ਨਹੀਂ ਆ ਜਾਓ। ਅੱਛਾ ਸੁਰਿੰਦਰ ਵੀਰੇ, ਜਿਵੇਂ ਆਪਣੇ ਕੋਲੇ ਆ ਪਹਿਲੇ ਨੰਬਰ ਤੇ ਇਧਰੋਂ ਆ ਗਈ ਵਹਿੜ ਜਿਹੜੀ, ਮਾੜੇ ਮਾੜੇ ਸਿੰਗਾ, ਕੱਦ ਕਾਠ ਪੂਰਾ ਇਹਦਾ।
ਹਾਂਜੀ ਹਾਂਜੀ, ਮੁਚਰੀਆਂ ਫੁੱਟੀਆਂ ਵੀ ਆ ਜੀ, ਦੂਜਾ ਸੂਆ ਜੀ।
ਹਾਂ ਤੇ ਦੂਜਾ ਸੂਆ ਬਈ, ਕਿੰਨੇ ਕੁ ਦਿਨ ਲੈ ਜੂਗੀ ਇਹ?
ਹਾਂਜੀ ਦੂਜਾ ਸੂਆ। ਇਹ ਬਾਈ ਜੀ 5-7 ਦਿਨ ਲਊਗੀ ਜੀ ਸੂਣ ਚ।
5-7 ਦਿਨ। ਕਿੰਨੇ ਕੁ ਦੁੱਧ ਬਾਅਦ ਵਾਲੀ ਆ ਬਾਈ ਫਿਰ ਇਹ?
ਦੁੱਧ ਬਾਈ ਜੀ ਦੇ ਦੇ ਤਾਂ 30 ਕਿਲੋ ਤੋਂ ਵੀ ਬਾਹਰ ਦੇ ਦੇ ਜੀ, ਐਡਾ ਕੱਦ ਕਾਠ ਆ ਵੈੜ ਦਾ, ਪਰ 25 ਕਿਲੋ ਤੋਂ ਬਾਹਰ ਮੰਨ ਕੇ ਕੋਈ ਮਰਜ਼ੀ ਬੰਦਾ ਲੈ ਲੇ ਜੀ।
ਹਾਂ 25 ਕਿਲੋ।
ਹਾਂਜੀ
ਠੀਕ ਆ, ਲਿਆ ਵੀ ਸੇਵਕ ਵੀਰੇ, ਆਹ ਦੇਖ ਲਓ ਹੁਣ ਤੁਸੀਂ, ਇਹ ਇੱਧਰ ਲਿਆ ਸੇਵਕ, ਆਹ ਦੇਖੋ ਕੱਦ ਕਾਠ ਜਿਹੜਾ ਹੈਗਾ ਨਾ ਵਹਿੜ ਦਾ।
ਇੱਧਰ ਤੋਰ
ਤੇ ਹਜੇ ਦਿਨ ਕਿੰਨੇ ਕੁ ਲੈ ਜੂ ਬਾਈ?
ਬਾਈ ਜੀ, ਹਜੇ 5-7 ਦਿਨ, ਹਫਤਾ ਹੀ ਲੈ ਜੇ ਤਾਂ ਲੈ ਜੇ।
ਹਫਤਾ। ਜੇ ਮਿੱਤਰੋ ਆਹਾ ਵੈੜ ਹਫਤਾ ਪੂਰਾ ਲੈ ਗਈ ਨਾ, ਤੇ ਤੁਸੀਂ ਇਹ ਬਣੀ ਚੈੱਕ ਕਰ ਲਿਓ। ਕੱਦ ਕਾਠ ਦੇਖੋ, ਕੱਦ ਕਾਠ ਵੀ ਪੂਰਾ ਤੇ ਲੇਵੇ ਦੀ ਤਾਂ ਬਹੁਤ ਸੋਹਣੀ ਸੁਨੱਖੀ ਹੈ।
ਪੂਰੀ ਫੁੱਲ ਵੱਡੀ ਵੈੜ ਆ ਬਾਈ ਜੀ, ਕੋਈ ਛੋਟੀ ਨਹੀਂ ਗੀ।
ਹੁਣ ਤੁਸੀਂ ਸਾਹਮਣੇ ਆ, ਜਮਾ ਫਿਕਸ ਆਰਡਰ ਰੱਖੂਗੀ ਇਹ। ਲੈ ਲਿਆ ਬਾਈ ਫਿਰ ਇਸ ਵਹਿੜ ਦਾ ਆਪਾਂ
ਇਹ ਬਾਈ ਜੀ ਆਪਾਂ 1,05,000 ਰੁਪਏ ਦੀ ਦੇ ਦਿਆਂਗੇ ਜੀ।
1,05,000 ਦੀ।
ਹਾਂਜੀ
ਠੀਕ ਆ, ਲੈ ਵੀ ਇਹਦਾ ਵੀ ਰੇਟ ਜਿਹੜਾ ਤੁਹਾਡੇ ਸਾਹਮਣੇ ਰੱਖਤਾ ਬਾਈ ਨੇ 1,05,000 ਰੁਪਈਆ।
ਹਾਂਜੀ,
ਅੱਛਾ ਦੂਜੇ ਨੰਬਰ ਵਾਲੀ ਵਹਿੜ ਵੀਰੇ?
ਇਹ ਬਾਈ ਜੀ ਦੂਜਾ ਸੂਆ ਸੂਣੀ ਹੈ ਜੀ, ਫੁੱਲ ਬਰੀਡ ਵਾਲੀ ਬਾਈ ਜੀ, ਫੁੱਲ ਫਾਰਮ ਵਾਲੀ ਵੈੜ ਹੈ ਜੀ, ਫੁੱਲ ਬਰੀਡ ਵਾਲੀ।
ਅੱਛਾ ਦੂਜਾ ਸੂਆ, ਠੀਕ ਆ, ਠੀਕ ਆ,
ਤੇ ਆਪਾਂ ਨੀਰ ਕਾਰਡ ਦੱਸ ਦੇਗੇ ਕੋਲੋਂ, ਪਰ ਮਾਲਕ PDF ਦੇ ਸੀਮਨ ਦੀ ਦੱਸਦਾ ਸੀਗਾ ਜੀ ਆਪ ਇਹ।
ਠੀਕ ਆ, ਓਕੇ।
ਹਾਂਜੀ
ਤੇ ਦੁੱਧ ਬਾਈ ਫਿਰ ਜਿਵੇਂ ਆਪਾਂ ਬਰੀਡ ਦੇ ਹਿਸਾਬ ਨਾਲ ਕਿੰਨਾ ਕੁ,
ਬਾਈ ਜੀ ਦੁੱਧ ਤਾਂ 30 ਪਲੱਸ ਦੇਊਗੀ ਜੀ।
ਕੀ ਰੇਟ ਰਹੂ ਬਾਈ ਫਿਰ?
ਇਹ ਬਾਈ ਜੀ ਆਪਾਂ 1,10,000 ਰੁਪਏ ਦੀ ਦੇਵਾਂਗੇ। ਪਹਿਲਾਂ ਤੁਸੀਂ ਵੈੜ ਦਾ ਤੋਰਾ ਤੂਰਾ, ਅੱਗੋਂ ਬਰੀਡ ਬਰੂਡ, ਤੇ ਦੰਦਾਂ 'ਚ ਵੀ ਇਹਨੇ ਛਿੱਗ ਦੇ ਦੰਦ ਚੱਕੇ ਪਏ ਆ ਜੀ, ਫੁੱਲ ਵੱਡੀ ਆ।
ਹਾਂ ਠੀਕ ਆ। ਲਓ ਵੀ ਆਹ ਦੇਖ ਲਓ, ਫੁੱਲ ਬਰੀਡ ਵਾਲੀ ਵਹਿੜ ਦਿਖਾਉਣ ਲੱਗੇ ਆ ਆਪਾਂ ਤੁਹਾਨੂੰ।
ਹਾਂਜੀ ਜਿੱਦੇ ਤਿਆਰ ਹੋ ਗਈ ਬਾਈ ਜੀ ਇਹ ਸਵਾ ਦੀ ਆ,
ਠੀਕ ਆ, ਦੋ ਫਾੜ ਵਾਲਾ ਲੇਵਾ ਨਾਲੇ ਦੇਖ ਝੱਟ, ਕੱਲਾ ਕੱਲਾ ਥਣ ਪਿਆ ਲੇਵੇ ਨੂੰ ਜਿਹੜਾ ਲੱਗਿਆ। ਬਰੀਡ ਵਾਲੀ ਵਹਿੜ ਆ, ਚੰਗੇ ਫਾਰਮ ਦੇ ਵਿੱਚੋਂ ਆਈ ਹੋਈ ਵਹਿੜ ਆ ਇਹ। PDFA ਦੇ ਸੀਮਨ ਦੀ ਕਹਿੰਦੇ ਸੀ ਜਿੱਥੋਂ ਬਾਈ ਨੇ ਇਹ ਗਾਂ ਲੈਤੀ ਹੈ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ। ਠੀਕ ਆ ਬਾਈ, ਜਿਵੇਂ ਆਪਾਂ ਕਹਿ ਦਈਏ ਵੀ ਕੁਆਲਿਟੀ।
ਕਿਉਂਕਿ ਬਾਈ ਜੀ ਇੱਕ ਗੱਲ ਹੋਰ ਹੈ, ਗਰਮੀ ਦਾ ਮੌਸਮ ਹੈ ਜੀ, ਅੱਜ ਕੱਲ ਬੰਦੇ ਦਾ ਨਹੀਂ ਪਤਾਗਾ।
ਹਾਂ
ਜਿਵੇਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਇੱਕ ਦੇ ਵਿੱਚ ਕਮੈਂਟ ਸੀ, ਬਾਈ ਨੇ ਆਪਾਂ ਨੂੰ ਨਾਮ ਸ਼ਨਾਮ ਦਿੰਦਾ ਸੀ ਵੀ ਠੱਗ ਹੈ।
ਹਾਂ
ਬਾਈ ਨੇ ਆਪਣੇ ਤੋਂ ਗਾਂ ਨਹੀਂ ਲਈ ਸੀ, ਆਪਣੀ ਗਾਂ ਦਲਾਲ ਰਾਹੀਂ ਕਿਸੇ ਤੋਂ ਗਾਂ ਲਈ ਸੀਗੀ।
ਹਾਂ
ਚਲੋ ਜਾ ਕੇ ਗਾਂ ਆਪਣੇ ਕੋਲੇ ਕੋਈ ਇੰਨਾ ਤਾਂ ਕੋਈ ਅੱਖਾਂ ਨਹੀਂ ਵਲੇਟੀਆਂ ਸੀਗੀਆਂ ਵੀ ਇੱਥੋਂ ਬਿਮਾਰ ਲੈ ਗਿਆ, ਚੰਗੀ ਭਲੀ ਖਾਂਦੀ ਪੀਂਦੀ ਗਾਂ ਲੈ ਕੇ ਗਿਆ ਜੀ।
ਤੇ ਕੋਈ 5-7 ਦਿਨਾਂ ਬਾਅਦ ਜਾ ਕੇ ਗਾਂ ਬਿਮਾਰ ਹੋ ਗਈ ਤੇ ਬਾਈ ਨੇ ਉਹਦੇ ਵੀਡੀਓ ਦੇ ਵਿੱਚ ਠੱਗ ਦਾ ਰਿਕਾਰਡ ਆਪਾਂ ਨੂੰ ਖਿਤਾਬ ਦਿੱਤਾ ਜੀ ਵੀ ਠੱਗ ਹੈ ਤਾਂ।
ਅੱਛਾ, ਠੀਕ ਹੈ।
ਇਹ ਤਾਂ ਜੀ ਸਾਹਾਂ ਵਾਲੀ ਚੀਜ਼ ਹੈ, ਇਹਨਾਂ ਦਾ ਕੀ ਪਤਾ ਲੱਗਦਾ ਜੀ। ਫੇਰ ਐਵੇਂ ਅਗਲਾ ਆਪਦੀ ਨਿਗਾਹ ਨਾਲ ਲੈ ਲੇ, ਫੇਰ ਐਵੇਂ ਅਗਲਾ ਕੋਈ ਐਵੇਂ ਠੱਗ ਚੋਰ ਆਂਦਾ ਫਿਰੇ ਜੀ, ਆਪਾਂ ਉਹ ਜੀ ਗੱਲ ਅਖਵਾ ਕੇ ਨਹੀਂ ਖੁਸ਼।
ਅਖਵਾ ਕੇ ਨਹੀਂ ਖੁਸ਼ ਵੀ, ਸਹੀ ਗੱਲ ਆ।
ਹਾਂਜੀ।
ਇਹਦਾ ਮੈਨੂੰ ਐਂ ਲੱਗਦਾ ਕਾਫੀ ਦਿਨਾਂ ਦੀ, ਮਤਲਬ ਵਾਹਵਾ ਚਿਰ ਦੀ ਗੱਲ ਹੈ,
ਹਾਂ, ਅੱਜ ਕੁਦਰਤੀ ਯਾਦ ਆ ਗਈ, 2 ਮਹੀਨਿਆਂ ਦੀ ਗੱਲ ਹੈ ਜੀ।
2 ਮਹੀਨਿਆਂ ਦੀ ਗੱਲ ਆ। ਹਾਂ ਹਾਂ, ਠੀਕ ਆ ਗੱਲ।
ਹਾਂਜੀ, 2 ਮਹੀਨਿਆਂ ਦੀ ਗੱਲ।
ਲਓ ਵੀ ਆਹ ਦੇਖ ਲਓ, ਚੰਗੀ ਵਹਿੜ ਆ ਇਹ ਜਿੰਨੀ ਕੁ ਹੈਗੀ ਆ। ਲੈ ਜਾਓ ਹੁਣ ਤੁਸੀਂ ਇੱਕ ਵਾਰੀ ਫੇਰ ਜਿਹੜੀ ਹੈਗੀ ਆ ਵਹਿੜ ਇਹ ਚੈੱਕ ਕਰ ਲਓ, ਚੰਗੀ ਆ ਜਿੰਨੀ ਕੁ ਹੈਗੀ ਆ ਨਾ, ਬਣਤਰ ਜਿਹੜੀ ਹੈਗੀ ਆ ਫੁੱਲ ਬਰੀਡ ਵਾਲੀ ਵਹਿੜ ਆ ਗਈ। ਅੱਛਾ ਸੁਰਿੰਦਰ ਵੀਰੇ, ਜਿਵੇਂ ਆਹ ਵਹਿੜ ਆ ਗਈ ਤੇਰੀ, ਇਹ ਵਹਿੜ
ਹਾਂਜੀ, ਇਹ ਵੀ ਦੂਜਾ ਸੂਆ ਜੀ, ਅੱਜ ਹੀ ਆਈ ਆ ਆਪਣੇ ਕੋਲੇ।
ਦੂਜਾ ਸੂਆ, ਦਿਨ ਕਿੰਨੇ ਕੁ ਲੈ ਜੂਗੀ?
ਹਾਂਜੀ, ਸਵੇਰ ਦੀ ਆਈ ਹੈ ਜੀ, ਇਹਦੇ ਵੀ ਹਫ਼ਤਾ ਕੁ ਬਾਕੀ ਹੈ ਜੀ।
ਠੀਕ ਆ,
ਤੇ ਚੰਗਾ ਦੁੱਧ ਦੱਧ ਦੱਸਿਆ ਜੀ ਮਾਲਕਾਂ ਨੇ, ਪਹਿਲੇ ਸੂਏ ਦਾ ਦਿੱਤਾ ਵਿਆ।
ਠੀਕ ਆ,
ਅੱਜ ਆਈ, ਥੋੜਾ ਜਿਹਾ ਖਾਧਾ ਪੀਤਾ ਘੱਟ ਆ ਜੀ, ਉਧਰੀ ਉਧਰੀ ਹੈ ਗੱਡੀ ਤੇ ਚੜ੍ਹ ਕੇ ਆਉਣ ਕਰਕੇ।
ਠੀਕ ਆ। ਕਈ ਵਾਰੀ ਜੀਜੂ ਦਾ ਕਰ ਜਾਂਦਾ ਪਸ਼ੂ।
ਹਾਂਜੀ,
ਇਹ ਆਹ ਦੇਖ ਲਓ ਹੁਣ ਤੁਸੀਂ, ਇਹ ਪੂਰੀ ਲੰਮੀ ਵਹਿੜ ਆ, ਕੱਦ ਵੀ ਚੰਗਾ ਆ ਗਿਆ ਇਹਦਾ, ਤੇ ਜੱਜਮੈਂਟ ਜਿਹੜੀ ਹੈਗੀ ਆਪਾਂ ਪੂਰੀ ਐਨ ਕਰਾ ਦਿੰਦੇ ਆ। ਬਾਕੀ ਲੇਵੇ ਦੀ ਜਿਹੜੀ ਹੈਗੀ ਨਾ, ਹਾਂ
ਨਸਾਂ ਨੁਸਾਂ ਦਿਖਾਓ ਜੀ, ਅੱਜ ਤਾਂ ਲੇਵਾ ਪੂਰਾ ਘਟਾਇਆ ਹੈ ਨੇ ਆਉਣ ਕਰਕੇ ਤੇ ਵਧਾਇਆ ਨਹੀਂਗਾ ਜੀ।
ਠੀਕ ਆ ਬਾਈ, ਫਿਰ ਮਤਲਬ ਲੇਵਾ ਵੀ ਜਮਾ ਐਨ ਮਗਰ ਨੂੰ ਰੱਖਦੀ ਆ ਪੂਰਾ।
ਹਾਂਜੀ ਹਾਂਜੀ, ਇਹ ਬਾਈ ਜੀ ਆਪਾਂ 90,000 ਰੁਪਏ ਦੀ ਦੇ ਦਿਆਂਗੇ।
ਕੀ ਰੇਟ ਦੀ ਵਹਿੜ ਆ ਬਾਈ ਫਿਰ? ਠੀਕ ਆ, 90,000 ਚੋਂ ਮਾਨਤਾਨ।
ਬਸ ਛੋੜ ਛੱਪਾ ਹੀ ਹੋਊਗਾ ਜੀ, ਕੋਈ ਬਾਹਲਾ ਨਹੀਂ, ਕੋਈ ਆਖੇ ਵੀ ਕੋਈ 80 82 ਦੀ ਹੋ ਜੂ, ਉਹ ਨਹੀਂ ਹੋਣੀਗੀ, ਕੋਈ ਛੋੜ ਛੱਪਾ ਹੀ ਹੋਊਗਾ ਜੀ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਵਹਿੜ ਦਾ ਕੱਦ ਕਾਠ ਵੀ, ਬਾਕੀ ਹਜੇ ਲੇਵਾ ਇਹਨੇ ਬਣਾਉਣਾ, ਦਿਨ ਪਏ ਆ ਇਹਦੇ ਸੂਣ ਦੇ। ਆ ਜਾਓ ਸੁਰਿੰਦਰ ਵੀਰੇ, ਜਿਹੜੀ ਸੇਵਕ ਨੇ ਹੁਣ ਵਹਿੜ ਖੋਲੀ ਹੈ, ਇਹ ਵਹਿੜ ਦਾ ਸੂਆ ਬਾਈ?
ਹਾਂਜੀ ਬਾਈ ਜੀ, ਦੂਜਾ ਸੂਆ ਹੈ ਜੀ।
ਦੂਜਾ ਸੂਆ।
ਤੇ ਮਾਲਕ ਇੰਨੀ ਕੁ ਸਲਾਹ ਤੇ ਦਿੰਦੇ ਸੀਗੇ ਜੀ ਇਹਦੀ ਵੀ ਜੇ ਆਪਾਂ ਦੱਸੀਏ ਤਾਂ ਅਗਲਾ ਆਖੂਗਾ ਵੀ ਖਾਣੀ ਗੱਪ ਹੀ ਮਾਰੀ ਜਾਂਦੇ ਆ ਜੀ।
ਹਾਂ ਹਾਂ,
ਮਾਲਕ ਪਹਿਲਾਂ ਥੱਲੋਂ 14 14.5 ਕਿਲੋ ਟਾਈਮ ਦਾ ਦੁੱਧ ਚੋਇਆ ਵਿਆ ਦੱਸਦੇ ਸੀਗੇ ਜੀ। ਆਪਾਂ ਲੋਕਲ ਘਰੋਂ ਲਈ ਵੀ ਆ, ਥੋੜੀ ਜਿਹੀ ਆਪਣੇ ਨਾ ਢਾਣੀ ਦਾ ਕਰਕੇ ਮੱਖ ਜ਼ਿਆਦੇ ਆਈ ਜੀ, ਉਹਦੇ ਮੱਖ ਪਹਿਲਾਂ ਹੀ ਵਾਹਵਾ ਵੈੜ ਬੁੜਕੀ ਜਾਂਦੀ ਸੀ, ਤਾਂ ਕਰਕੇ ਥੋੜਾ ਜਿਹਾ ਵੀ ਖਿੱਚ ਕੇ ਭੱਜ ਗਈ।
ਅੱਛਾ, ਠੀਕ ਆ। ਹਾਂ ਹਾਂ,
ਬਾਕੀ ਸੀਲ ਠੰਡੀ, ਐ ਨਹੀਂ ਵੀ ਕੋਈ।
ਵੀ ਹੁਣ ਦੂਜੇ ਸੂਏ ਵੀ 30 ਕਿਲੋ ਦੁੱਧ ਪਾ ਚਾਹੀਦਾ।
ਬਾਈ ਜੀ 30 ਤੋਂ ਵੀ ਬਾਹਰ ਦੇ ਦੇ ਤਾਂ ਦੇ ਦੇ ਜੀ।
ਅੱਛਾ
ਬਾਕੀ ਤੁਸੀਂ ਨੇੜੇ ਹੋ ਕੇ ਵੈੜ ਗੂੰਦਰ ਗਾਇ ਸਹਿਦਰ ਗਾ ਚੀਪਾਂ ਉਹਦਾ ਕੋਈ ਡਿਜ਼ਾਈਨ ਦਿਖਾਓ ਜੀ ਵੀ ਲੇਵੇ ਦਾ ਕੀ ਡਿਜ਼ਾਈਨ ਹੈ ਜੀ, ਕੀ ਗੱਲਬਾਤ ਆ ਥੱਲਿਓ।
ਅੱਛਾ, ਦਿਨ ਲੈ ਵੀ ਆਹ ਦੇਖ ਲੈ ਹਾਂ, ਲੈ ਆਹ ਦੇਖ ਲਓ ਹੁਣ ਤੁਸੀਂ, ਇਹ ਬਹਿੜ ਜਿਹੜੀ ਹੈਗੀ ਹੈ ਨਾ, ਲੇਵੇ ਤੋਂ ਜਿਹੜੀ ਹੈਗੀ ਐਨ ਪਿਓਰ ਗੁਲਾਬੀ ਲੇਵਾ ਪਿਆ। ਇੱਧਰ ਲੈ ਜਾ ਸੇਵਕ, ਆਪਾਂ ਦਿਖਾ ਦਈਏ।
ਮੜਾ ਤੁਸੀਂ ਪਿਛਲੇ ਪਾਸੇ ਦਿਖਾਓ ਜੀ ਵੀ ਕੀ ਆਦੀ ਹੈ।
ਹਾਂ, ਆਹ ਦੇਖੋ ਹੁਣ ਤੁਸੀਂ, ਲੈ ਵੀ ਆਹ ਦੇਖ ਲਓ, ਬਹੁਤ ਕਹਿੰਦੇ ਵੀ ਪਹਿਲੇ ਸੂਏ 28 ਕਿਲੋ ਦੁੱਧ ਬਣਦਾ ਹਨਾ।
ਹਾਂਜੀ,
ਲੈ ਵੀ ਪਹਿਲੇ ਸੂਏ 28 ਕਿਲੋ ਦੁੱਧ ਇਹਨੇ ਦਿੱਤਾ ਹੋਇਆ, ਹੁਣ ਦੂਜੇ ਸੂਣ ਦੇ ਵਿੱਚ ਨਾ ਦਿਨ ਪਏ ਆ। ਰੇਟ ਬਾਈ ਫਿਰ ਇਹਦਾ?
ਇਹ ਬਾਈ ਜੀ ਆਪਾਂ 90,000 ਰੁਪਏ ਦੀ ਦੇਵਾਂਗੇ।
ਲੈ ਵੀ ਆਹ ਵੈੜ 90,000 ਰੁਪਏ ਦੀ ਦੇ ਦੇਣਗੇ, ਪਹਿਲੇ ਸੂਏ 28 ਕਿਲੋ ਦੁੱਧ ਦਿੱਤਾ ਹੋਇਆ, ਹੁਣ ਦਿਨ ਹਜੇ ਇਹਦੇ ਬਾਕੀ ਪਏ ਆ। ਬਾਕੀ ਫੁੱਲ ਸਹਿਦੀ ਵਾਲੀ ਇਹ ਵਹਿੜ ਆ ਗਈ।
ਅੱਛਾ ਬਾਈ ਸੁਰਿੰਦਰ, ਜਿਹੜੀ ਤੇਰੀ ਆਹ ਵਹਿੜ ਆ ਗਈ ਯਾਰ।
ਹਾਂਜੀ।
ਇਹਦੇ ਚ ਇੱਕ ਬੜੀ ਸੋਹਣੀ ਗੱਲ ਹੋਰ ਦੇਖਣ ਨੂੰ ਮਿਲੀ ਮੈਨੂੰ। ਇਹਦੀਆਂ ਅੱਖਾਂ ਦੇਖੀ, ਐਨ ਨੀਲੀ ਰਾਵੀ ਵਾਂਗੂ ਚਮਕਦੀਆਂ, ਨੀਲੀਆਂ ਜਿਹੀਆਂ ਅੱਖਾਂ ਦੇਖੀ ਲੈ।
ਹਾਂਜੀ, ਐਵੇਂ ਹੀ ਆ ਜੀ।
ਹਨਾ?
ਹਾਂਜੀ।
ਇਹਦਾ ਸੂਆ ਬਾਈ ਫਿਰ?
ਬਾਈ ਜੀ, ਦੂਜਾ ਸੂਆ ਹੈ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ। ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਬਾਈ ਜੀ ਹਫਤਾ ਕੁ ਇਹਦਾ ਬਾਕੀ ਹੈ ਜੀ।
ਹਫਤਾ। ਇਹ ਕਿੰਨੇ ਕੁ ਦੁੱਧ ਵਾਲੀ ਆ ਬਾਈ?
ਬਾਈ ਜੀ, ਦੁੱਧ ਤੁਸੀਂ ਪਿਛਲੇ ਪਾਸੋਂ ਦੱਸੋ ਮਾੜਾ ਜਿਹਾ ਕੈਮਰਾ ਮਾਰ ਕੇ।
ਹਾਂ।
ਖਾਲੀ ਸੇਵਕ।
ਇਹ ਆ ਦਿਖਾ ਦਿਨ ਕਿੰਨੇ ਪਏ ਆ ਬਾਈ ਇਹਦੇ?
ਕਿੰਨਾ ਦੁੱਧ ਦੇ ਦੂਗੀ? ਇਹ ਹਫਤਾ ਲੈ ਜੂਗੀ ਜੀ।
ਹਫਤਾ ਲੈ ਜੂ, ਹੈਂ?
ਤੋਰੀਂ ਮਾੜਾ ਜਿਹਾ।
ਠੀਕ ਆ। ਜਮਾ ਫਿੱਟ ਲੇਵੇ ਵਾਲੀ, ਲੈਗ ਸਕੋਰ ਤੁਸੀਂ ਚੈੱਕ ਕਰ ਲਓ, ਹੁਣ ਕੱਦ ਕਾਠ ਚੈੱਕ ਕਰ ਲਓ ਤੁਸੀਂ, ਹਨਾ, ਇਸ ਵਹਿੜ ਦਾ। ਦੂਜਾ ਸੂਆ ਬਾਈ?
ਦੂਜਾ ਸੂਆ ਸੂਣਾ ਜੀ।
ਠੀਕ ਆ।
ਮਾਲਕ ਪਹਿਲਣ ਦੇ ਥੱਲੋਂ ਬਾਈ ਜੀ 9-10 ਕਿਲੋ ਟਾਈਮ ਦਾ ਦੁੱਧ ਦੱਸਦੇ ਸੀ ਚੋਇਆ ਵਿਆ ਜੀ।
ਅੱਛਾ, ਪਹਿਲਣ ਥੱਲੋਂ 9-10।
ਹਾਂਜੀ।
ਠੀਕ ਆ।
ਇਹ ਭਲਾਂ ਦੀ ਕੋਈ 18 ਕਿਲੋ ਮੰਨ ਕੇ ਲੈ ਲੇ ਜੀ, ਕੋਈ 16 ਕਿਲੋ ਮੰਨ ਕੇ ਲੈ ਲੇ, 20 ਦੇ ਆਸੇ-ਪਾਸੇ ਦੁੱਧ ਦੇ ਦੂਗੀ ਜੀ ਵਹਿੜ।
ਠੀਕ ਹੈ।
ਜਿਹੋ ਜਿਹਾ ਇਹਨੂੰ ਥਣ ਲੇਵਾ ਅੰਗ ਉਂਗ ਲੱਗੇ ਹੋਏ ਆ ਜੀ।
ਕੀ ਰੇਟ ਦੀ ਫਿਰ ਵਹਿੜ?
ਇਹ ਬਾਈ ਜੀ ਆਪਾਂ 72,000 ਰੁਪਏ ਦੀ ਦੇ ਦਿਆਂਗੇ।
70 ਦੀ ਹੋ ਜੂ?
ਦੇ ਦਿਆਂਗੇ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਇੰਨਾ ਕੁ ਤਾਂ 1000 2000 ਦਾ ਰੱਖਣਾ ਪੈਂਦਾ ਜੀ।
ਠੀਕ ਹੈ ਗੱਲ।
ਹਾਂਜੀ।
ਲੈ ਵੀ ਆਹਾ ਦੇਖ ਲਓ ਹੁਣ ਤੁਸੀਂ, ਵਹਿੜ ਦਾ ਕੱਦ ਕਾਠ ਚੈੱਕ ਕਰ ਲਓ, ਹਜੇ ਦਿਨ ਕਾਫੀ ਪਏ ਆ। ਆਹ ਜਿਹੜੀ ਵਹਿੜ ਜਾਂਦੀ ਆ ਤੁਹਾਨੂੰ 70,000 ਰੁਪਏ ਦੀ ਵਹਿੜ ਮਿਲ ਜੂਗੀ ਤੇ ਦੁੱਧ ਜਿਹੜਾ ਹੈਗਾ ਉਹ 18 ਦੇਵੇ, 20 ਦੇਵੇ। ਅੱਛਾ ਬਾਈ ਸੁਰਿੰਦਰ, ਜਿਵੇਂ ਇੱਕ ਲਾਸਟ ਤੇ ਵਹਿੜ ਆ ਗਈ ਤੇਰੀ ਉਹ।
ਹਾਂਜੀ।
ਹਨਾ?
ਹਾਂਜੀ।
ਉਹ ਵਹਿੜ ਬਾਈ ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਉਹ ਹਫਤਾ ਕੁ ਬਾਕੀ ਹੈ ਜੀ ਉਹਦਾ।
ਹਾਂ।
ਹਾਂਜੀ।
ਠੀਕ ਆ, ਦੂਜਾ ਸੂਆ ਬਾਈ?
ਦੂਜਾ ਸੂਆ ਜੀ। ਪਹਿਲੇ ਸੂਏ ਦੀਆਂ ਆਪਣੇ ਕੋਲੇ ਫੋਟੋਆਂ ਤੇ ਵੀਡੀਓ ਪਈ ਹੈ ਜੀ ਵੀ ਕਿੰਨਾ ਕੁ ਲੇਵਾ ਲਾਉਂਦੀ ਹੈ ਇਹ।
ਅੱਛਾ।
ਹਾਂਜੀ।
ਠੀਕ ਆ, ਤੇ ਫਿਰ ਬਈ ਦੁੱਧ ਕਿੰਨਾ ਪਾਉਣਾ ਚਾਹੀਦਾ ਇਸ ਨੂੰ?
ਦੁੱਧ ਬਾਈ ਜੀ ਪਹਿਲੇ ਸੂਏ ਹੀ 11-12 ਕਿਲੋ ਟਾਈਮ ਦਾ ਦੁੱਧ ਦਿੱਤਾ ਵਿਆ ਜੀ।
ਅੱਛਾ, 21-22 ਕਿਲੋ ਪਹਿਲੇ ਸੂਏ ਦਿੱਤਾ ਹੋਇਆ, ਹੁਣ ਦਿਨ ਹਜੇ ਕਾਫੀ ਪਏ ਆ।
ਦਿਨ ਇਹਦੇ, ਹਾਂਜੀ, ਹਫਤਾ
ਤੇ ਹਜੇ ਤਾਂ ਯਾਰ ਲੇਵਾ ਇਹਨੇ ਕੁਝ ਵੀ ਨਹੀਂ ਤਿਆਰ ਕੀਤਾ, ਜਿਹੜੇ ਹਿਸਾਬ ਨਾਲ ਤੁਸੀਂ ਕਹਿਣੇ ਹੋ।
ਬਾਈ ਜੀ, ਐਤਕੀ ਚਲੋ ਨਾ ਕੋਈ ਹੋਇਆ ਕਰਾਂ ਨਾ, ਆਪਣੀ ਅਗਲੀ ਵੀਡੀਓ ਤਾਈਂ ਰਹਿ ਗਈ ਤਾਂ ਆਪਾਂ ਇਹਦਾ ਲੇਵਾ ਦਿਖਾਵਾਂਗੇ ਵੀ ਕਿੱਡਾ ਕੁ ਲਾਉਂਦੀ
ਇੱਕ ਪੰਜਵਾਂ ਮਾੜਾ ਜਿਹਾ ਉਹ ਬੁੱਬੀ ਜੀ ਆ, ਹਨਾ?
ਉਹ ਵਾਦੀ ਕਰਕੇ, ਭਲ ਕਰਕੇ ਥੋੜਾ ਜਿਹਾ।
ਕੀ ਰੇਟ ਬਾਈ ਖੜਾ ਸੇਵਕਾ, ਕੀ ਰੇਟ ਦੀ ਰਹੂ ਬਾਈ?
ਇਹ ਬਾਈ ਜੀ ਆਪਾਂ 70,000 ਰੁਪਏ ਦੀ ਦੇ ਦਿਆਂਗੇ।
ਟਾਟਾ ਬਾਟਾ ਬਾਈ, ਜਮਾਂ ਹੀ ਕਿੰਨੀ?
1000 ਛੋਟ ਹੋ ਜੂਗੀ ਜੀ। ਦੋ ਕਰ ਦਿਆਂਗੇ ਜੀ ਛੋਟ।
68,000?
ਹਾਂਜੀ।
ਠੀਕ ਆ। ਲੈ ਵੀ ਆਹ ਦੇਖ ਲਓ, ਦੁੱਧ ਤਾਂ 20 ਕਿਲੋ ਬਾਲਟੀ ਦੇ ਵਿੱਚ ਪਾ ਲਓਗੇ ਤੁਸੀਂ ਇਸ ਵਹਿੜ ਦਾ 68,000 ਰੁਪਏ ਦੇ ਵਿੱਚ। ਬਾਕੀ ਮੌਕੇ ਤੇ ਜਿਹੜਾ ਮਾਣ ਤਾਣ ਕੋਈ ਹੋਰ ਵੀ ਕਰ ਲੈਣਗੇ। ਤੇ ਆਹ ਕਰਾਂ ਸੇਵਕਾ, ਲੈ ਕੇ ਜਾ ਕਰਾਂ ਉਧਰਲੇ ਪਾਸੇ ਇਹਨੂੰ। ਲੈ ਵੀ ਇਹ ਦੇਖ ਲਓ, ਠੀਕ ਆ, ਇਹ ਰਿਸ਼ਤੇਦਾਰੀ ਚੋਂ ਵਹਿੜ ਆਈ ਹੋਈ ਆ ਬਾਈ ਦੇ, ਬਾਈ ਕੋਲੋਂ ਹੀ ਵਹਿੜ ਗਈ ਸੀ। ਆਹ 68,000 ਰੁਪਏ ਦੀ ਮਿਲੂਗੀ ਤੁਹਾਨੂੰ।
ਇਹ ਬਾਈ ਜੀ ਨੀਲਿਆਂ ਵਾਲੀ ਪਿੰਡ ਦੀ ਹੈ ਜੀ, ਡੱਬ ਉਤਲੇ ਪਾਸੇ ਮੇਰੇ ਨਾਨਕੇ ਹੈ ਜੀ।
ਨੀਲਿਆਂ ਵਾਲੀ। ਅੱਛਾ।
ਹਾਂਜੀ।
ਠੀਕ ਆ, ਨਾਨਕਿਆਂ ਤੋਂ ਵਹਿੜ ਆ ਗਈ ਫਿਰ ਤਾਂ।
ਨਾਨਕਿਆਂ ਤੋਂ ਵਹਿੜ ਆਈ ਪਈ ਹੈ।
ਠੀਕ ਹੈ, ਚਲੋ। ਅੱਛਾ ਬਾਈ, ਫਿਰ ਆਪਣੇ ਕੋਲੇ ਰੂਟੀਨ ਦੇ ਵਿੱਚ ਜਿਵੇਂ ਹੁਣ ਮੰਨ ਕੇ ਚੱਲੀਏ, ਅੱਜ ਵੀ ਨਗ ਹੈਗੇ ਆ, ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ। ਐਤਕੀ ਤਾਂ ਬਾਈ ਜੀ ਆਪਣੇ ਕੋਲੇ ਵੈੜਾਂ ਹੀ 18-19 ਸੀਗੀਆਂ ਜੀ।
ਅੱਛਾ।
ਪੰਜ ਗਾਈਆਂ ਅੱਜ ਸੇਲ ਹੋਈਆਂ ਜੀ, ਤਿੰਨ ਚਾਰ ਗਾਈਆਂ ਕੱਲ੍ਹ ਸੇਲ ਹੋਈਆਂ ਸੀਗੀਆਂ।
ਠੀਕ ਆ, 18-19 ਨਗ ਸੀਗੇ।
ਹਾਂਜੀ, ਹਾਂਜੀ।
ਚਲੋ ਚੰਗੀ ਗੱਲ ਆ ਬਾਈ, ਫਿਰ ਮੈਂ ਕਹਿਣਾ ਜਿਵੇਂ ਕੰਮ ਚੱਲਦਾ ਚੱਲੇ ਹੀ ਕੰਮ ਲੋਟ ਰਹਿੰਦਾ।
ਹਾਂਜੀ, ਹਾਂਜੀ।
ਕਿ ਨਹੀਂ?
ਹਾਂਜੀ।
ਤੇ ਬਾਕੀ ਇੱਕ ਗੱਲ ਹੋਰ ਆ ਬਾਈ, ਮੈਨੂੰ ਵੀ ਬਹੁਤ ਮਤਲਬ ਫੋਨ ਕਰ ਦਿੰਦੇ ਆ ਵੀ ਬਈ ਰੇਟ ਦੱਸੋ, ਦੇ ਦੇਣਗੇ ਓਨੇ ਰੁਪਈਆਂ ਦੇ ਵਿੱਚ। ਮੈਂ ਕਹਿ ਦਿੰਦਾ ਤੁਸੀਂ ਗੱਲ ਤਾਂ ਕਰ ਲਓ ਇੱਕ ਵਾਰ।
ਨਹੀਂ ਬਾਈ ਜੀ, ਆਪਾਂ ਐ ਨਹੀਂ, ਕਈ ਤਾਂ ਬੰਦਾ ਹੁੰਦਾ ਨਾ ਜੀ ਗਾਹਕ ਨੂੰ ਸਦਾਉਣ ਵਾਸਤੇ। ਅੱਜ ਵੀ ਮੈਨੂੰ ਕਿਸੇ ਦਾ ਫੋਨ ਆਇਆ ਸੀਗਾ ਵੀ ਬਾਈ ਜੀ ਤੁਸੀਂ ਰੇਟ ਐਂ ਜੇ ਮੰਗਿਆ ਸੀ, ਇੰਨੇ ਦੀ ਦੇ ਦਿਓਗੇ, ਤੁਹਾਡੇ ਆਪ ਦੇ ਕੋਲੇ ਗਾਂ ਹੈਗੀ ਐ?
ਕਿ ਤੁਸੀਂ ਸਾਨੂੰ ਪਾਸਿਓਂ ਦਵਾਓਗੇ? ਮੈਂ ਕਿਹਾ ਬਾਈ ਕੋਈ ਲੱਖ ਦੇ ਦੇ, ਪਾਸਿਓਂ ਦਵਾਉਣ ਆਪਾਂ ਤਾਂ ਨਹੀਂ ਜਾਂਦੇਗੇ।
ਹਾਂ।
ਕਿਸੇ ਦੇ ਪਿੱਛੇ ਬਹਿ ਕੇ ਦਲਾਲੀ ਵਾਲਾ ਕੰਮ ਨਹੀਂ ਕਰਦੇਗੇ।
ਹਾਂ।
ਤੇ ਜੇ ਕੋਈ ਹੁੰਦੀਆਂ ਤਾਂ ਹੀ ਆਪਾਂ ਵੀਡੀਓ ਬਣਾਉਣੇ ਆ ਜੀ।
ਸਹੀ ਗੱਲ ਹੈ।
ਹਾਂਜੀ।
ਤੇ ਨੰਬਰ ਬੋਲੀਂ ਬਾਈ।
ਨੰਬਰ ਜੀ ਕਾਲਿੰਗ ਵਾਲਾ ਹੈ ਜੀ 795 33165 ਜੀ, WhatsApp ਵਾਲਾ ਹੈ ਜੀ 94174 ਜੀ 55158।
ਠੀਕ ਹੈ ਬਾਈ। ਬਾਈ ਸੁਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਮੌਕਾ ਦਿੰਦੇ ਹੋ ਸਾਨੂੰ ਆਪਦੇ ਪਸ਼ੂ ਦਿਖਾਉਣ ਦਾ, ਹਨਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੇ ਲੋ ਵੀ ਇਹ ਬਾਈ ਕੋਲੇ, ਸੁਰਿੰਦਰ ਕੋਲੇ ਗਾਵਾਂ ਸੂਈਆਂ ਹੋਈਆਂ ਤੇ ਗੱਬਣਾਂ, ਗੱਬਣਾਂ ਜਿਹੜੀਆਂ ਵੈੜਾਂ ਹੈਗੀਆਂ 6 ਤੇ ਕੁੱਲ ਨਗ 9 ਨੇ। ਇੱਥੇ ਆਇਓ, ਤਸੱਲੀ ਕਰਿਓ, ਤਸੱਲੀ ਕਰਕੇ ਆਪਦਾ ਕੋਈ ਵੀ ਨਗ ਤੁਸੀਂ ਪਰਚੇਜ ਕਰ ਸਕਦੇ ਹੋ।
ਹਾਂਜੀ।
ਜਿੰਨੇ ਭਰਾ ਭੈਣਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਹੁੰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।